ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਵੱਧ ਤੋਂ ਵੱਧ ਭੈਣ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਹੋਰ ਵੀ ਕਿਸੇ ਦਾ ਭਲਾ ਹੋ ਸਕੇ। ਤਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਆਪਣੇ ਗੁਰੂ ਪਾਸੋਂ ਖੁਸ਼ੀਆਂ ਬਰਕਤਾਂ ਕਿੰਜ ਹਾਸਲ ਹੁੰਦੀਆਂ ਨੇ, ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਕਿੰਜ ਮਿਲ ਸਕਦੀਆਂ ਨੇ, ਇਹ ਸਾਰੀ ਗੱਲਬਾਤ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਭ ਤੋਂ ਪਹਿਲਾਂ ਮਹਾਂਪੁਰਖ ਜੀ ਕੀ ਸਮਝਾਉਂਦੇ ਨੇ ਕਿ ਭਾਈ ਸਵੇਰੇ ਉੱਠਦਿਆਂ ਸਾਰ ਹਰ ਰੋਜ਼ ਇੱਕ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ। ਕੰਮਕਾਰ ਕਰਨ ਤੋਂ ਪਹਿਲਾਂ, ਹੋਰ ਕੋਈ ਵੀ ਗੱਲਬਾਤ ਕਰਨ ਤੋਂ ਪਹਿਲਾਂ, ਕੁਝ ਵੀ ਖਾਣ ਪੀਣ ਤੋਂ ਪਹਿਲਾਂ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਕਿਉਂਕਿ ਜਪਜੀ ਸਾਹਿਬ ਜੀ ਦਾ ਪਾਠ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜਿਹਨੇ ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰ ਲਿਆ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਗੱਲਾਂ ਕਰ ਲਈਆਂ, ਸਤਿਗੁਰ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਹਾਸਲ ਕਰ ਲਿਆ। ਜਪਜੀ ਸਾਹਿਬ ਜੀ ਦੀ ਬਾਣੀ ਦੇ ਰਾਹੀਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਅੰਦਰ ਦੇ ਕਈ ਜੰਜਾਲ ਖਤਮ ਕਰਦੇ ਨੇ। ਭਾਵ ਕਿ ਸਾਡੇ ਅੰਦਰ ਦੇ ਵਿੱਚ ਇੱਕ ਹਰ ਵੇਲੇ ਕਲੇਸ਼ ਚੱਲਦਾ ਰਹਿੰਦਾ ਏ, ਪਰ ਜਦੋਂ ਆਪਾਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਦੇ ਹਾਂ, ਤਾਂ ਫਿਰ ਸਾਡੇ ਅੰਦਰ ਦੇ ਜੋ ਵੀ ਜੰਜਾਲ ਨੇ, ਜੋ ਵੀ ਅੰਦਰ ਦੇ ਕਲੇਸ਼ ਨੇ, ਉਹ ਖਤਮ ਹੁੰਦੇ ਆ। ਗੁਰਬਾਣੀ ਦੱਸਦੀ ਆ ਕਿ ਜਦੋਂ ਸਾਡੇ ਉੱਤੇ ਵੱਡੇ ਤੋਂ ਵੱਡਾ ਵੀ ਦੁੱਖ ਆ ਜਾਵੇ ਤਾਂ ਅਸੀਂ ਉਸ ਦੁੱਖ ਦੇ ਵਿੱਚੋਂ ਕਿੰਜ ਬਾਹਰ ਆਉਣਾ ਏ, ਉਸ ਦੁੱਖ ਦੇ ਨਾਲ ਕਿੰਜ ਨਜਿੱਠਣਾ ਹੈ। ਭਾਵ ਕਿ ਗੁਰਬਾਣੀ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਦੁੱਖ ਤਕਲੀਫਾਂ, ਮੁਸ਼ਕਲਾਂ, ਮੁਸੀਬਤਾਂ ਦੇ ਨਾਲ ਲੜਨਾ ਸਿਖਾਉਂਦੀ ਆ। ਗੁਰਬਾਣੀ ਦੇ ਰਾਹੀਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਜੀਵਨ ਜਿਉਣ ਦਾ ਢੰਗ ਹੀ ਤਾਂ ਦੱਸਿਆ ਹੈ। ਇਸ ਕਰਕੇ ਆਪਾਂ ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਹੈ ਨਾ, ਬੜੇ ਹੀ ਧਿਆਨ ਦੇ ਨਾਲ, ਬੜੇ ਹੀ ਪਿਆਰ ਸਤਿਕਾਰ ਦੇ ਨਾਲ, ਸਮਝ ਸਮਝ ਕੇ। ਜ਼ਰੂਰੀ ਨਹੀਂ ਹੈ ਕਿ ਆਪਾਂ ਵੱਧ ਪਾਠ ਕਰੀਏ, ਜ਼ਰੂਰੀ ਗੱਲ ਇਹ ਆ ਕਿ ਅਸੀਂ ਗੁਰਬਾਣੀ ਦੇ ਪਾਠ ਨੂੰ ਸਮਝ ਸਮਝ ਕੇ ਪੜ੍ਹੀਏ। ਜਿੱਥੇ ਆਪਾਂ ਰੋਜ਼ ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਦੇ ਹਾਂ, ਉੱਥੇ ਇੱਕ ਕਰ ਲਈਏ ਅਤੇ ਜੋ ਚਾਰ ਪਾਠ ਕਰਨ ਦਾ ਸਮਾਂ ਬਚਿਆ ਉਹ ਸਮਾਂ ਆਪਾਂ ਗੁਰਬਾਣੀ ਦੇ ਅਰਥ ਸਮਝਣ ਦੇ ਉੱਤੇ ਲਾ ਦਈਏ। ਜੇਕਰ ਰੋਜ਼ ਸੁਖਮਨੀ ਸਾਹਿਬ ਜੀ ਦੇ ਦੋ ਪਾਠ ਕਰਦੇ ਹੋ ਤਾਂ ਉਹਦੀ ਜਗ੍ਹਾ ਤੇ ਇੱਕ ਕਰ ਲਓ ਅਤੇ ਇੱਕ ਪਾਠ ਦਾ ਸਮਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਅਰਥ ਸਮਝਣ ਤੇ ਲਾ ਦਈਏ। ਜੇਕਰ ਰੋਜ਼ਾਨਾ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਤਾਂ ਫਿਰ ਰੋਜ਼ ਦੀਆਂ ਬਾਰਾਂ ਅਸ਼ਟਪਦੀਆਂ ਦਾ ਪਾਠ ਕਰ ਸਕਦੇ ਹਾਂ, ਪਰ ਬਾਰਾਂ ਦਾ ਸਮਾਂ ਅਰਥ ਸਮਝਣ ਤੇ ਲਾਉਣਾ ਹੈ। ਕਹਿਣ ਦਾ ਭਾਵ ਇੱਥੇ ਇਹ ਆ ਕਿ ਆਪਾਂ ਜਿੰਨਾ ਕੁ ਪਾਠ ਕਰਦੇ ਹਾਂ, ਜਿੰਨੀ ਹੀ ਗੁਰਬਾਣੀ ਪੜ੍ਹਦੇ ਹਾਂ ਨਾ, ਉਹਨੂੰ ਸਮਝੀਏ ਜ਼ਰੂਰ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਇਆ ਹੈ, ਕਿਉਂਕਿ ਜਦੋਂ ਸਮਝਾਂਗੇ ਉਦੋਂ ਹੀ ਸਾਡੇ ਅੰਦਰ ਦਾ ਕਲੇਸ਼ ਖਤਮ ਹੋਣਾ ਹੈ। ਤੇ ਜਦੋਂ ਸਾਡੇ ਅੰਦਰ ਦਾ ਕਲੇਸ਼ ਖਤਮ ਹੋ ਗਿਆ, ਬਾਹਰ ਦੇ ਕਲੇਸ਼ ਨੇ ਆਪਣੇ ਆਪ ਖਤਮ ਹੋ ਜਾਣਾ ਹੈ। ਸਾਡੇ ਹੁਣ ਘਰ ਪਰਿਵਾਰਾਂ ਦੇ ਵਿੱਚ, ਜੀਆਂ ਦੇ ਵਿੱਚ ਕਲੇਸ਼ ਕਿਉਂ ਆ? ਕਿਉਂਕਿ ਹਰ ਇੱਕ ਬੰਦੇ ਨੇ ਆਪੋ ਆਪਣਾ ਝੰਡਾ ਚੁੱਕਿਆ ਏ। ਉਹ ਕਹਿੰਦਾ ਵੀ ਅਸੀਂ ਆਪਣਾ ਝੰਡਾ ਨੀਵਾਂ ਨਹੀਂ ਹੋਣ ਦੇਣਾ, ਸਾਡੀ ਹਉਮੈ ਹੰਕਾਰ ਸਾਨੂੰ ਅੱਗੇ ਨਹੀਂ ਵਧਣ ਦਿੰਦੀ। ਪਰ ਜਦੋਂ ਹੀ ਆਪਾਂ ਗੁਰੂ ਦੇ ਲੜ ਲੱਗਦੇ ਹਾਂ, ਗੁਰਬਾਣੀ ਦੇ ਲੜ ਲੱਗਦੇ ਹਾਂ, ਤਾਂ ਸਾਡੇ ਅੰਦਰ ਨਿਮਰਤਾ, ਸਹਿਣਸ਼ੀਲਤਾ ਦਾ ਗੁਣ ਆਉਂਦਾ ਏ, ਸਾਨੂੰ ਚੰਗੇ ਮਾੜੇ ਦਾ ਗਿਆਨ ਹੁੰਦਾ ਏ, ਸਾਡੇ ਮਨ ਵਿੱਚ ਤਰਸ, ਦਇਆ ਦੀ ਭਾਵਨਾ ਆਉਂਦੀ ਆ। ਜੇਕਰ ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਵੀ ਸਾਡਾ ਮਨ ਕਾਹਲਾ ਪੈਂਦਾ ਰਹਿੰਦਾ ਏ, ਸਾਡੇ ਉੱਤੇ ਗੁੱਸਾ ਹਾਵੀ ਹੋ ਜਾਂਦਾ ਏ, ਸਾਡੇ ਮਨ ਦੇ ਵਿੱਚ ਕਿਸੇ ਦਾ ਚੰਗਾ ਵੇਖ ਕੇ ਈਰਖਾ ਉਤਪੰਨ ਹੁੰਦੀ ਆ, ਜਾਂ ਫਿਰ ਅਸੀਂ ਕਿਸੇ ਦਾ ਮਾੜਾ ਹੁੰਦਿਆਂ ਦੇਖ ਕੇ ਖੁਸ਼ ਹੋ ਰਹੇ ਹਾਂ ਨਾ, ਇਹਦਾ ਮਤਲਬ ਇਹ ਆ ਕਿ ਅਸੀਂ ਗੁਰਬਾਣੀ ਦਾ ਪਾਠ ਸਿਰਫ ਰਸਨਾ ਦੇ ਰਾਹੀਂ ਕਰ ਰਹੇ ਹਾਂ। ਅਸੀਂ ਗੁਰਬਾਣੀ ਨੂੰ ਹਿਰਦੇ ਵਿੱਚ ਨਹੀਂ ਵਸਾਇਆ, ਅਸੀਂ ਗੁਰਬਾਣੀ ਨੂੰ ਸਮਝਿਆ ਨਹੀਂ। ਕਿਉਂਕਿ ਗੁਰਬਾਣੀ ਦਾ ਪਾਠ ਕਰਕੇ ਜਦੋਂ ਅਸੀਂ ਸਮਝਦੇ ਹਾਂ, ਗੁਰਬਾਣੀ ਦਾ ਅਸਰ ਜਦੋਂ ਸਾਡੇ ਉੱਤੇ ਹੁੰਦਾ ਹੈ ਨਾ, ਸਭ ਤੋਂ ਪਹਿਲਾਂ ਮਨੁੱਖ ਦੇ ਆਪਣੇ ਆਪ ਦੇ ਵਿੱਚ ਬਦਲਾਅ ਆਉਂਦਾ ਹੈ। ਗੁਰਬਾਣੀ ਦਾ ਪਾਠ ਆਪਾਂ ਕਰਦੇ ਹੀ ਆਪਣੇ ਆਪ ਨੂੰ ਬਦਲਣ ਦੇ ਲਈ ਆ, ਆਪਣਾ ਆਪਾ ਬਦਲਣ ਦੇ ਲਈ। ਜੋ ਵੀ ਸਾਡੇ ਅੰਦਰ ਔਗਣ ਨੇ, ਜੋ ਵੀ ਵਿਕਾਰ ਨੇ ਨਾ, ਉਹ ਦੂਰ ਹੁੰਦੇ ਆ। ਤਾਂ ਇਸ ਕਰਕੇ ਸਾਡੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਹੋਵੇ, ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੇ ਪਾਠ ਤੋਂ ਹੋਵੇ, ਤਾਂ ਜੋ ਅਸੀਂ ਆਪਣੇ ਗੁਰੂ ਦਾ ਗਿਆਨ ਹਾਸਲ ਕਰਕੇ ਆਪਣੇ ਪੂਰੇ ਦਿਨ ਦੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਈਏ। ਕਿਉਂਕਿ ਜਦੋਂ ਸਵੇਰੇ ਸਵੇਰੇ ਗੁਰਬਾਣੀ ਦਾ ਪਾਠ ਕਰ ਲਵਾਂਗੇ, ਆਪਣੇ ਗੁਰੂ ਦਾ ਗਿਆਨ ਹਾਸਲ ਕਰਾਂਗੇ, ਗੁਰੂ ਦਾ ਆਸ਼ੀਰਵਾਦ ਹਾਸਲ ਕਰਾਂਗੇ, ਤਾਂ ਪੂਰਾ ਦਿਨ ਖੁਸ਼ ਰਵਾਂਗੇ, ਪੂਰਾ ਦਿਨ ਅਸੀਂ ਇਹ ਕਾਲੇਪਣ ਤੋਂ ਦੂਰ ਰਵਾਂਗੇ। ਅਤੇ ਜਦੋਂ ਕਾਲਾਪਣ ਹੀ ਸਾਡੇ ਅੰਦਰ ਨਹੀਂ ਆਇਆ ਤਾਂ ਫਿਰ ਹਰ ਇੱਕ ਕੰਮ ਦੇ ਵਿੱਚ ਬਰਕਤ ਪੈਣੀ ਆ, ਹਰ ਕੰਮ ਠੀਕ ਤਰੀਕੇ ਦੇ ਨਾਲ ਹੋ ਜਾਵੇਗਾ।
ਉਹਨਾਂ ਕੰਮਾਂ ਕਾਰਾਂ ਦੇ ਵਿੱਚ ਹੀ ਬਰਕਤਾਂ ਪੈਂਦੀਆਂ ਨੇ ਜਿਨ੍ਹਾਂ ਨੂੰ ਆਪਾਂ ਮਨ ਲਾ ਕੇ ਚਾਅ ਨਾਲ ਕਰਦੇ ਹਾਂ। ਪਰ ਜਿਹੜੇ ਕੰਮ ਨੂੰ ਅਸੀਂ ਖਿਝੇ ਹੋਏ ਕਰਦੇ ਹਾਂ, ਗੁੱਸੇ ਵਿੱਚ ਆ ਕੇ ਕਰਦੇ ਹਾਂ, ਉਹ ਕੰਮਾਂ ਦੇ ਵਿੱਚ ਫਿਰ ਬਰਕਤਾਂ ਨਹੀਂ ਰਹਿੰਦੀਆਂ। ਉਹ ਕੰਮ ਪੂਰਾ ਕਰਕੇ ਵੀ ਸਾਨੂੰ ਉਨੀ ਸਫਲਤਾ, ਉਨੀ ਖੁਸ਼ੀ, ਓਨਾ ਸਕੂਨ ਨਹੀਂ ਮਿਲਦਾ। ਪਰ ਜਿਸ ਕੰਮ ਨੂੰ ਅਸੀਂ ਮਨ ਲਾ ਕੇ ਕਰਦੇ ਹਾਂ, ਚਾਅ ਨਾਲ ਕਰਦੇ ਹਾਂ ਨਾ, ਉਹ ਕੰਮ ਭਾਵੇਂ ਨੇਪਰੇ ਚੜ੍ਹੇ ਚਾਹੇ ਨਾ ਚੜ੍ਹੇ, ਪਰ ਸਾਡੇ ਮਨ ਨੂੰ ਸਕੂਨ ਮਿਲਿਆ ਹੁੰਦਾ, ਕਿਉਂਕਿ ਅਸੀਂ ਉਸ ਕੰਮ ਦੇ ਵਿੱਚ ਆਪਣਾ ਸੌ ਪਰਸੈਂਟ ਲਾਇਆ ਹੈ, ਆਪਣਾ ਬੈਸਟ ਦਿੱਤਾ ਹੈ, ਅਸੀਂ ਰੱਜ ਕੇ ਮਿਹਨਤ ਕੀਤੀ ਸੀ। ਸੋ ਰੋਜ਼ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ, ਫਿਰ ਆਪਣੇ ਕੰਮਾਂ ਧੰਦਿਆਂ ਨੂੰ ਹੱਥ ਪਾਉਣਾ ਹੈ, ਤਾਂ ਸਾਡਾ ਮਨ ਬਿਲਕੁਲ ਸ਼ਾਂਤੀ ਸਕੂਨ ਦੇ ਵਿੱਚ ਰਹੇਗਾ, ਸਾਨੂੰ ਚੰਗੇ ਮਾੜੇ ਦਾ ਗਿਆਨ ਹੋਵੇਗਾ ਅਤੇ ਗਿਲੇ ਸ਼ਿਕਵੇ ਸ਼ਿਕਾਇਤਾਂ ਤੋਂ ਦੂਰ ਰਹਿਣਾ ਹੈ, ਕਿਉਂਕਿ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਨਾਲ ਭਰਿਆ ਹੋਇਆ ਮਨ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਉਹਦੇ ਅੱਗੇ ਸੋਨੇ ਦੇ ਪਹਾੜ ਵੀ ਖੜੇ ਹੋ ਜਾਣ ਨਾ, ਤਾਂ ਵੀ ਉਹਨੂੰ ਥੋੜੇ ਹੀ ਲੱਗਣਗੇ। ਪਰ ਜੋ ਰੂਹਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ, ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦੀਆਂ ਨੇ ਨਾ, ਉਹ ਰੂਹਾਂ ਰੱਜੀਆਂ ਰੂਹਾਂ ਹੁੰਦੀਆਂ ਨੇ। ਉਹਨਾਂ ਦੇ ਉਹਨਾਂ ਨੂੰ ਥੋੜਾ ਵੀ ਮਿਲ ਜਾਵੇ, ਉਹਦੇ ਵਿੱਚ ਵੀ ਸਬਰ ਹੁੰਦਾ ਏ। ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਵਰਤਦੀ ਵੀ ਉਹਨਾਂ ਦੇ ਥੋੜੇ ਦੇ ਵਿੱਚ ਵੀ ਬਰਕਤਾਂ ਪੈ ਜਾਂਦੀਆਂ। ਇਸ ਕਰਕੇ ਹਰ ਵੇਲੇ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਏ, ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਜਿੰਨਾ ਹੀ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਨਾ, ਸੱਚ ਕਰਕੇ ਜਾਣਿਓ, ਓਨਾ ਹੀ ਅਸੀਂ ਗੁਰੂ ਚਰਨਾਂ ਦੇ ਨੇੜੇ ਹੁੰਨੇ ਹਾਂ। ਤਾਂ ਹਰ ਵੇਲੇ ਸਾਡੇ ਮੁਖ ਦੇ ਵਿੱਚੋਂ ਇੱਕੋ ਹੀ ਗੱਲ ਨਿਕਲੇ, ਵਾਹਿਗੁਰੂ ਤੇਰਾ ਸ਼ੁਕਰ ਆ, ਵਾਹਿਗੁਰੂ ਤੇਰਾ ਸ਼ੁਕਰ ਆ, ਗੁਰੂ ਨਾਨਕ ਪਾਤਸ਼ਾਹ ਤੁਹਾਡਾ ਸ਼ੁਕਰ ਆ, ਗੁਰੂ ਰਾਮਦਾਸ ਪਾਤਸ਼ਾਹ ਤੁਹਾਡਾ ਸ਼ੁਕਰ ਆ। ਸ਼ੁਕਰ ਸ਼ੁਕਰ ਕਰਦਿਆਂ ਹੀ ਸਾਰੇ ਕੰਮਕਾਰ ਕਰੀਏ। ਘਰੋਂ ਬਾਹਰ ਜਾਣ ਲੱਗੇ ਆ, ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਕੇ ਨਿਕਲੀਏ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਮਾਲਕਾ, ਹਰ ਇੱਕ ਕੰਮ ਦੇ ਵਿੱਚ ਆਪ ਵਰਤਣਾ, ਮੇਰੇ ਇਹਨਾਂ ਹੱਥਾਂ ਕੋਲੋਂ ਕਿਸੇ ਦਾ ਵੀ ਕੁਝ ਵੀ ਮਾੜਾ ਨਾ ਹੋਵੇ, ਮੇਰੇ ਮਨ ਵਿੱਚ ਕਿਸੇ ਦੇ ਪ੍ਰਤੀ ਮਾੜੇ ਖਿਆਲ ਨਾ ਆਉਣ, ਮੇਰੇ ਮਨ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਾ ਆਵੇ। ਸਤਿਗੁਰ ਸੱਚੇ ਪਾਤਸ਼ਾਹ, ਸਾਰੇ ਹੀ ਕਾਰਜ ਤੁਸੀਂ ਆਪ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਕਰਵਾ ਲੈਣੇ। ਅਰਦਾਸ ਬੇਨਤੀ ਕਰਕੇ ਘਰੋਂ ਤੁਰਾਂਗੇ, ਗੁਰੂ ਨੂੰ ਨਾਲ ਲੈ ਕੇ ਤੁਰਾਂਗੇ, ਤਾਂ ਹਰ ਇੱਕ ਕੰਮ ਦੇ ਵਿੱਚ ਵਾਧੇ ਪੈਣਗੇ, ਹਰ ਇੱਕ ਕੰਮ ਦੇ ਵਿੱਚ ਬਰਕਤਾਂ ਪੈਣਗੀਆਂ। ਰੋਟੀ ਖਾਣ ਪੀਣ ਵੇਲੇ ਵੀ ਵਾਹਿਗੁਰੂ ਤੇਰਾ ਸ਼ੁਕਰ ਆ, ਸ਼ੁਕਰ ਆ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਇਹ ਸ਼ਬਦ ਬੋਲ ਲਈਏ। ਮੂਲ ਮੰਤਰ ਜੀ ਦਾ ਜਾਪ ਕਰ ਲਈਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ।
ਇਸ ਤਰ੍ਹਾਂ ਨਾ ਜਦੋਂ ਵੀ ਮੌਕਾ ਮਿਲੇ ਉਦੋਂ ਹੀ ਗੁਰਬਾਣੀ ਦਾ ਪਾਠ ਕਰੀਏ, ਗੁਰਬਾਣੀ ਦਾ ਸ਼ਬਦ ਜਾਪ ਕਰੀਏ, ਤਾਂ ਦੇਖਣਾ ਜਦੋਂ ਹਰ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜਪਦੇ ਹੋਏ ਕੰਮਕਾਰ ਕਰਾਂਗੇ, ਜਦੋਂ ਹਰ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਕੇ ਕੰਮਾਂ ਨੂੰ ਸ਼ੁਰੂ ਕਰਾਂਗੇ, ਤਾਂ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਤਾਂ ਬਸ ਰੋਜ਼ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਏ। ਸ਼ੁਕਰਾਨਾ ਕਰਕੇ ਫਿਰ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਏ, ਕਿਉਂਕਿ ਜਦੋਂ ਜਪਜੀ ਸਾਹਿਬ ਜੀ ਦਾ ਪਾਠ ਕਰਾਂਗੇ ਤਾਂ ਹੀ ਸਾਡੇ ਮਨ ਦਾ ਕਾਲਾਪਣ ਦੂਰ ਹੋਵੇਗਾ, ਸਾਡਾ ਮਨ ਇੱਕ ਥਾਂ ਤੇ ਟਿਕੇਗਾ, ਸਾਡਾ ਮਨ ਸ਼ਾਂਤੀ ਸਕੂਨ ਦੇ ਨਾਲ ਭਰ ਜਾਵੇਗਾ। ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਫਿਰ ਆਪਣੇ ਕੰਮਾਂ ਧੰਦਿਆਂ ਨੂੰ ਕਰਨਾ ਹੈ। ਕੰਮ ਧੰਦੇ ਕਰਦਿਆਂ ਹੋਇਆਂ ਵੀ ਗੁਰਬਾਣੀ ਦਾ ਪਾਠ, ਸ਼ਬਦ ਜਾਪ ਕਰਨਾ, ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ ਕੰਮ ਕਰੀਏ, ਜਾਂ ਫਿਰ ਵਾਹਿਗੁਰੂ ਵਾਹਿਗੁਰੂ ਜਪਦੇ ਹੋਏ ਕਰੀਏ। ਜਿਵੇਂ ਹੁਣ ਬੀਬੀਆਂ ਨੇ, ਉਹ ਘਰ ਦੇ ਵਿੱਚ ਕੰਮਕਾਰ ਕਰਦੀਆਂ ਨੇ, ਤਾਂ ਉਹ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾ ਲਓ, ਸ਼ਬਦ ਜਾਪ ਲਗਾ ਲਓ, ਵਾਹਿਗੁਰੂ ਜੀ ਦਾ ਸਿਮਰਨ ਲਗਾ ਲਓ, ਆਪਣੇ ਮੋਬਾਈਲ 'ਤੇ ਲਗਾ ਲਓ, ਭਾਵੇਂ ਆਪਣੇ ਟੀ ਵੀ 'ਤੇ ਲਗਾ ਲਓ, ਨਾਲ ਨਾਲ ਕੰਮਕਾਰ ਕਰੀ ਜਾਣਾ, ਨਾਲ ਨਾਲ ਕੰਨਾਂ ਦੇ ਵਿੱਚ ਗੁਰਬਾਣੀ ਦਾ ਪਾਠ ਪਵੇਗਾ, ਨਾਲ ਨਾਲ ਸਾਡੀ ਰਸਨਾ ਵੀ ਵਾਹਿਗੁਰੂ ਜੀ ਦਾ ਨਾਮ ਜਪੇਗੀ। ਤਾਂ ਦੇਖਣਾ ਫਿਰ ਇੱਕ ਤਾਂ ਕੰਮਕਾਰ ਕਰਦਿਆਂ ਪਤਾ ਹੀ ਨਹੀਂ ਲੱਗਣਾ ਵੀ ਕਦੋਂ ਕੰਮ ਹੋ ਗਏ, ਦੂਸਰਾ ਉਹ ਕੰਮਕਾਰ ਕਰਦਿਆਂ ਥਕਾਵਟ ਹੀ ਨਹੀਂ ਹੁੰਦੀ ਜਦੋਂ ਆਪਾਂ ਗੁਰਬਾਣੀ ਦਾ ਪਾਠ ਸਿਮਰਨ ਕਰਦਿਆਂ ਹੋਇਆਂ ਕੰਮਕਾਰ ਕਰਦੇ ਹਾਂ, ਅਤੇ ਫਿਰ ਉਹਨਾਂ ਕੰਮਾਂ ਦੀਆਂ ਬਰਕਤਾਂ ਕਿਤੇ ਵੱਧ ਜਾਂਦੀਆਂ ਨੇ, ਉਹਨਾਂ ਕੰਮਾਂ ਦੀ ਸਫਲਤਾ ਕਿਤੇ ਵੱਧ ਜਾਂਦੀ ਆ। ਰੋਟੀ ਪਾਣੀ ਬਣਾਉਂਦਿਆਂ ਹੋਇਆਂ, ਭੋਜਨ ਪ੍ਰਸ਼ਾਦਾ ਬਣਾਉਂਦਿਆਂ ਛਕਾਉਂਦਿਆਂ ਗੁਰਬਾਣੀ ਦਾ ਪਾਠ ਕਰੀਏ, ਸ਼ਬਦ ਜਾਪ ਕਰੀਏ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੀਏ। ਪੂਰੇ ਪਰਿਵਾਰ ਨੂੰ ਭੋਜਨ ਪ੍ਰਸ਼ਾਦਾ ਛਕਾ ਕੇ ਜੂਠੇ ਬਰਤਨ ਸਾਫ਼ ਕਰਦੇ ਆ ਨਾ, ਉਹ ਬਰਤਨ ਸਾਫ਼ ਕਰਦਿਆਂ ਹੋਇਆਂ ਵੀ ਜੇਕਰ ਭੈਣਾਂ ਵਾਹਿਗੁਰੂ ਜੀ ਦਾ ਜਾਪ ਕਰਦੀਆਂ ਹੋਈਆਂ ਖੁਸ਼ੀ-ਖੁਸ਼ੀ ਬਰਤਨ ਸਾਫ਼ ਕਰਨ, ਤਾਂ ਉਹਨਾਂ ਘਰਾਂ ਦੀਆਂ ਬਰਕਤਾਂ ਵੱਧਦੀਆਂ ਨੇ, ਉਸ ਬੀਬੀ ਭੈਣ ਦੇ ਹੱਥਾਂ ਦੀਆਂ ਹੀ ਬਰਕਤਾਂ ਵੱਧ ਜਾਂਦੀਆਂ ਨੇ। ਕਦੇ ਵੀ ਕਿਸੇ ਗੱਲ ਦੀ, ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ। ਬਸ ਮੁੱਕਦੀ ਗੱਲ ਇਹ ਹੈ ਕਿ ਜਦੋਂ ਆਪਾਂ ਕੋਈ ਵੀ ਕੰਮ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਦੇ ਹਾਂ, ਵਾਹਿਗੁਰੂ ਜੀ ਦਾ ਸ਼ੁਕਰ ਮਨਾ ਕੇ ਕੰਮ ਨੂੰ ਕਰਦੇ ਹਾਂ ਨਾ, ਉਸ ਕੰਮ ਦੇ ਵਿੱਚ ਬਰਕਤ ਪੈਂਦੀ ਹੀ ਪੈਂਦੀ ਆ। ਪਰ ਜਿਹੜੇ ਕੰਮ ਨੂੰ ਅਸੀਂ ਮਨ ਮਾਰ ਕੇ ਕਰਦੇ ਹਾਂ, ਗੁੱਸੇ ਵਿੱਚ, ਕਾਹਲੇਪਣ ਦੇ ਨਾਲ, ਮਜਬੂਰੀ ਵਿੱਚ ਕਰਦੇ ਹਾਂ, ਉਹ ਕੰਮਾਂ ਦੇ ਵਿੱਚ ਫਿਰ ਬਰਕਤਾਂ ਨਹੀਂ ਰਹਿੰਦੀਆਂ। ਤਾਂ ਬਸ ਆਪਣੇ ਗੁਰੂ ਦੀ ਖੁਸ਼ੀ, ਗੁਰੂ ਦੀ ਬਰਕਤ ਹਾਸਲ ਕਰਨ ਦੀ ਇਹੋ ਜੁਗਤ ਆ ਕਿ ਆਪਾਂ ਹਰ ਕੰਮ ਨੂੰ ਮਾਲਕ ਦਾ ਸ਼ੁਕਰਾਨਾ ਕਰਕੇ ਕਰੀਏ। ਵਾਹਿਗੁਰੂ ਜੀ ਸਾਡੇ ਵੱਲੋਂ ਕੀਤੇ ਹੋਏ ਸ਼ੁਕਰਾਨੇ ਦੇ ਭੁੱਖੇ ਨਹੀਂ ਆ, ਉਹਨਾਂ ਨੂੰ ਸਾਡੇ ਸ਼ੁਕਰਾਨੇ ਦੀ ਲੋੜ ਨਹੀਂ। ਪਰ ਜਦੋਂ ਆਪਾਂ ਸ਼ੁਕਰਾਨਾ ਕਰਦੇ ਆ ਨਾ, ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੋ ਜਾਂਦੀ ਆ ਕਿ ਇਹ ਬੰਦਾ ਮਾਲਕ ਦਾ ਸ਼ੁਕਰਾਨਾ ਕਰ ਰਿਹਾ ਹੈ। ਕਿਉਂਕਿ ਮਹਾਂਪੁਰਖ ਜੀ ਕਹਿੰਦੇ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਬੇਸ਼ੁਕਰਾ ਬੰਦਾ ਹਮੇਸ਼ਾ ਧੱਕਿਆਂ ਜੋਗਾ ਰਹਿੰਦਾ ਹੈ। ਬੇਸ਼ੁਕਰੇ ਬੰਦੇ ਦੀ ਰੂਹ ਕਦੇ ਨਹੀਂ ਰੱਜਦੀ। ਉਹਨੂੰ ਜਿੰਨਾ ਮਰਜ਼ੀ ਮਿਲ ਜਾਵੇ, ਉਹਦੇ ਅੰਦਰ ਦੀ ਭੁੱਖ ਨਹੀਂ ਮਿਟਦੀ। ਉਹਨੇ ਹੋਰ ਹੋਰ ਦੀ ਚਾਹ ਦੇ ਵਿੱਚ ਹਰ ਵੇਲੇ ਤੜਫਦੇ ਕਲਪਦੇ ਰਹਿਣਾ ਹੈ, ਉਹ ਖੁਸ਼ ਨਹੀਂ ਰਹਿ ਸਕਦਾ। ਪਰ ਜੋ ਮਾਲਕ ਦੇ ਸ਼ੁਕਰਾਨੇ ਵਿੱਚ ਰਹਿੰਦੇ ਨੇ, ਸ਼ੁਕਰ ਸ਼ੁਕਰ ਕਰਦੇ ਆ, ਉਹ ਰੱਜੀਆਂ ਰੂਹਾਂ ਥੋੜ੍ਹੇ ਦੇ ਵਿੱਚ ਵੀ ਖੁਸ਼ ਰਹਿੰਦੀਆਂ ਨੇ, ਚੜ੍ਹਦੀ ਕਲਾ ਦੇ ਵਿੱਚ ਰਹਿੰਦੀਆਂ ਨੇ। ਤਾਂ ਬਸ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਇਹੋ ਅਰਦਾਸਾਂ ਬੇਨਤੀਆਂ ਕਰਨੀਆਂ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਡੀ ਵੀ ਰੂਹ ਦੀ ਖੁਰਾਕ, ਰੂਹ ਦਾ ਸਕੂਨ ਸਾਨੂੰ ਬਖਸ਼ੋ, ਸਾਡੇ ਵੀ ਹਿਰਦੇ ਦੇ ਵਿੱਚ ਹਰ ਵੇਲੇ ਆਪ ਜੀ ਦਾ ਮਿੱਠਾ ਪਿਆਰਾ ਪਵਿੱਤਰ ਨਾਮ ਚੱਲੇ। ਕਿਉਂਕਿ ਜਿਉਂ-ਜਿਉਂ ਹੀ ਸਾਡੀ ਰਸਨਾ ਵਾਹਿਗੁਰੂ ਵਾਹਿਗੁਰੂ ਜਪਦੀ ਆ ਨਾ, ਤਿਉਂ-ਤਿਉਂ ਸਾਡੇ ਮਨ ਅੰਦਰ ਸਕੂਨ ਮਿਲਦਾ ਹੈ। ਤਾਂ ਫਿਰ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਤੇ ਜਿਹੜਾ ਮਹੀਨਾ ਹੁਣ ਚੱਲ ਰਿਹਾ ਹੈ, ਜਿਹੜਾ ਹਫ਼ਤਾ ਹੁਣ ਸ਼ੁਰੂ ਹੋਣ ਜਾ ਰਿਹਾ ਹੈ, ਇਸ ਮਹੀਨੇ ਵਿੱਚ, ਇਸ ਹਫ਼ਤੇ ਦੇ ਵਿੱਚ ਜਿੰਨਾ ਹੀ ਨਾਮ ਜਪਾਂਗੇ ਨਾ, ਓਨਾ ਹੀ ਅਸੀਂ ਗੁਰੂ ਚਰਨਾਂ ਦੇ ਨੇੜੇ ਹੋਵਾਂਗੇ। ਇਸ ਮਹੀਨੇ ਦੇ ਵਿੱਚ, ਇਸ ਮਹੀਨੇ ਦੇ ਇਸ ਹਫ਼ਤੇ ਦੇ ਵਿੱਚ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪਰਿਵਾਰ ਦਾ ਵਿਛੋੜਾ ਪਿਆ। ਪਰਿਵਾਰ ਦੇ ਵਿੱਚੋਂ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੋਈ। ਸਤਿਗੁਰ ਸੱਚੇ ਪਾਤਸ਼ਾਹ ਦੇ ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਗਏ। ਤਾਂ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਿਆਂ ਹੋਇਆਂ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਘਰਾਂ ਦੇ ਵਿੱਚ ਜਿੱਥੇ ਆਪਾਂ ਟੀ ਵੀ ਮੋਬਾਈਲ ਦੇ ਉੱਤੇ ਪਹਿਲਾਂ ਫਿਲਮਾਂ ਨਾਟਕ ਦੇਖਦੇ ਸੀ ਨਾ, ਉਹ ਸਮਾਂ ਗੁਰਬਾਣੀ ਦਾ ਪਾਠ ਲਗਾ ਕੇ ਸੁਣਨਾ ਹੈ। ਇੱਕ ਹਫ਼ਤਾ ਹੀ ਪੂਰੇ ਮਨ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਦਈਏ। ਹੋ ਸਕਦਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰਨ ਅਤੇ ਸਾਡੇ ਮਾੜੇ ਕਰਮਾਂ ਦੇ ਵਰਕੇ ਪਾੜ ਦੇਣ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਣ। ਤਾਂ ਇਸ ਹਫ਼ਤੇ ਦੇ ਵਿੱਚ ਸਾਰਿਆਂ ਦੇ ਅੱਗੇ ਬੇਨਤੀਆਂ ਏ ਕਿ ਜੇਕਰ ਭਾਈ ਤੁਸੀਂ ਇਹ ਸਮਾਂ, ਕੀਮਤੀ ਸਮਾਂ ਟੀਵੀ ਤੇ ਨਾਟਕ, ਫਿਲਮਾਂ, ਰੀਲਾਂ ਦੇਖ ਦੇਖ ਕੇ ਲੰਘਾਉਂਦੇ ਸੀ ਨਾ, ਇਹ ਸਮਾਂ ਗੁਰਬਾਣੀ ਦਾ ਪਾਠ ਕਰੋ, ਸ਼ਬਦ ਜਾਪ ਕਰੋ, ਸਿਮਰਨ ਕਰੋ। ਜੇ ਕਰ ਨਹੀਂ ਸਕਦੇ, ਮੋਬਾਈਲ ਦੇ ਉੱਤੇ ਲਗਾ ਕੇ ਸੁਣ ਲਓ, ਟੀਵੀ ਦੇ ਉੱਪਰ ਲਗਾ ਕੇ ਰੱਖੋ, ਗੁਰੂ ਇਤਿਹਾਸ ਦੀਆਂ ਕਿਤਾਬਾਂ ਲਿਆ ਕੇ ਆਪ ਪੜ੍ਹੋ, ਬੱਚਿਆਂ ਨੂੰ ਸੁਣਾਓ, ਗੁਰੂ ਘਰ ਜਾ ਕੇ ਸੇਵਾ ਸਿਮਰਨ ਕਰੋ। ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰ ਲੈਣਾ ਜੀ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।